ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ, ਮਸ਼ੀਨ ਵਰਕ ਦੇ ਸੂਟ ਨੇਗੇ। ਜੇ ਤੁਸੀਂ ਵੀ ਭੈਣਾਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਉਹਨੂੰ ਤੁਸੀਂ ਕੋਈ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋਗੇ। ਜੇ ਤੁਹਾਨੂੰ ਸੇਮ ਕਲਰ ਸੇਮ ਫੈਬਰਿਕ ਚਾਹੀਦਾ ਹੋਊਗਾ ਤਾਂ ਵੀ ਆਪਣੇ ਕੋਲੇ ਅਵੇਲੇਬਲ ਹੈਗਾਗਾ, ਤਾਂ ਵੀ ਤੁਸੀਂ ਆਪਣੇ ਕੋਲੋਂ ਜਿਹੜਾ ਤਿਆਰ ਕਰਵਾ ਸਕਦੇ ਹੋਗੇ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਪਹਿਲਾਂ ਜਿਹੜਾ ਮੈਂ ਸੂਟ ਪਾਇਆ ਹੈ, ਇਹ ਵੀ ਮੈਂ ਕਾਟਨ ਤੇ ਉੱਪਰ ਰੈਡੀ ਕਰਵਾਇਆ ਹੋਇਆ ਹੈਗਾ ਤੇ ਇਦਾਂ ਇਹਦਾ ਸਾਰਾ ਨੈਕ ਤੇ ਵਰਕ ਹੈਗਾ। ਲਓ ਜੀ, ਇਦਾਂ ਇਹ ਨੈਕ ਤੇ ਵਰਕ ਹੋਇਆ ਹੈਗਾ ਤੇ ਪਲੱਸ ਹਨਾ ਸਾਰਾ ਮਤਲਬ ਇਦਾਂ ਹਿੱਪ ਤੇ ਫਲਾਰ ਆ ਜਾਣਗੇ, ਸਾਈਡਾਂ ਤੇ ਵੱਡੇ ਫਲਾਰ ਆ ਜਾਣਗੇ ਤੇ ਇਦਾਂ ਇਹ ਆ ਜਾਊਗਾ ਜੀ ਸਾਰਾ ਫਰੰਟ ਤੇ ਵਰਕ ਹੈਗਾ। ਤੇ ਬਾਹਾਂ ਤੇ ਸੇਮ ਜਿੱਦਾਂ ਫਲਾਰ ਪਏ ਹੋਏ ਨੇਗੇ ਉਦਾਂ ਹੀ ਦੋ ਕਾਰਨਰ ਤੇ ਫਲਾਰ ਨੇਗੇ, ਦੋ ਹਿੱਪ ਤੇ ਆ ਜਾਣਗੇ ਸੇਮ ਤੇ ਸੈਂਟਰ ਪੈਨਲ ਨੇਗੇ। ਤੇ ਵਰਕ ਹੈਗਾ ਜਿਹੜਾ ਹੋਇਆ ਹੋਇਆਗਾ ਆਰੀ ਪਲੱਸ ਪਫ ਦਾ ਕੰਮ ਹੋਇਆ ਹੋਇਆਗਾ। ਥੋੜਾ ਬਹੁਤਾ ਆਪਾਂ ਬਾਦਲਾ ਤੇ ਜਰੀ ਐਡ ਕੀਤੀ ਹੈਗੀ ਵਿੱਚ ਤੇ ਕਾਫੀ ਜ਼ਿਆਦਾ ਆਪਾਂ ਸੋਹਣਾ ਹੈਗਾ ਜਿਹੜਾ ਸੂਟ ਇਹ ਡਿਜ਼ਾਈਨ ਹੈਗਾ ਰੈਡੀ ਕਰਵਾਇਆ। ਇਹ ਆਪਣਾ ਖੁਦ ਡਿਜ਼ਾਈਨ ਆਪਾਂ ਰੈਡੀ ਕਰਵਾਏ ਨੇਗੇ। ਪਲੱਸ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਫੁੱਲ ਪਿਓਰ ਔਰਗੈਂਜ਼ਾ ਦਾ ਹੈਗਾ। ਇਸ ਤਰ੍ਹਾਂ ਆਪਾਂ ਇਹਨੂੰ ਟਾਈ ਐਂਡ ਡਾਈ ਰੱਖਿਆ ਹੈਗਾ। ਦੇਖੋ ਸੋਬਰ ਜਿਹੇ ਬਿਲਕੁਲ ਕਲਰ ਪਾਏ ਨੇਗੇ ਸਮਰ ਅਕੋਰਡਿੰਗ। ਲਓ ਜੀ, ਇਦਾਂ ਟਾਈ ਐਂਡ ਡਾਈ ਆਪਾਂ ਦੁਪੱਟਾ ਰੱਖਿਆ ਹੈਗਾ। ਦੋਨੋਂ ਸਾਈਡ ਦੁਪੱਟੇ ਦੇ ਮਤਲਬ ਪੱਲੇ ਨੇਗੇ ਜਿਹੜੇ ਸਿਰਫ ਉਹ ਆਪਾਂ ਟਾਈ ਐਂਡ ਡਾਈ ਕੀਤੇ ਨੇਗੇ। ਸੈਂਟਰ ਦੇ ਵਿੱਚ ਹੈ ਜਿਹੜਾ ਦੁਪੱਟਾ ਹੈਗਾ ਸੇਮ ਮਤਲਬ ਇਦਾਂ ਹੀ ਡਾਈ ਕੀਤਾ ਹੋਇਆ ਹੈਗਾ। ਚਲੋ ਜੀ, ਸੂਟ ਦਿਖਾਉਂਦੇ ਆਂਗੇ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਜਿਹੜੀਆਂ ਭੈਣਾਂ ਮੈਨੂੰ ਬਾਹਰ ਤੋਂ ਦੇਖ ਰਹੀਆਂ ਨੇਗੀਆਂ, ਜੇ ਤੁਹਾਨੂੰ ਸਮਰ ਸੌਰੀ ਵਿੰਟਰ ਦੇ ਸੂਟ ਚਾਹੀਦੇ ਹੋਣਗੇ, ਤੁਸੀਂ ਇਹਨਾਂ ਨੂੰ ਵਿੰਟਰ ਫੈਬਰਿਕ ਤੇ ਵੀ ਰੈਡੀ ਕਰਵਾ ਸਕਦੇ ਹੋਗੇ ਸੂਟਾਂ ਨੂੰ। ਤੇ ਫਸਟ ਸੂਟ ਹੈਗਾ ਗਾ। ਲਓ ਜੀ, ਸਾਰੇ ਜਿੰਨੇ ਵੀ ਸੂਟ ਤਿਆਰ ਹੋਏ ਹੋਏ ਨੇਗੇ ਪਿਓਰ ਕਾਟਨ ਦੇ ਉੱਪਰ ਰੈਡੀ ਹੋਏ ਹੋਏ ਨੇ, ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸਿਲਾਈ ਕਰਵਾ ਸਕਦੇ ਹੋਗੇ। ਲਓ ਜੀ, ਇਹ ਆਪਾਂ ਖੁਦ ਆਪਣਾ ਡਿਜ਼ਾਈਨ ਰੈਡੀ ਕੀਤਾ ਗਾ, ਬਹੁਤ ਜ਼ਿਆਦਾ ਸੋਹਣਾ। ਇਹ ਆਪਾਂ ਬਾਹਰ ਭੇਜਣੇ ਨੇਗੇ ਸੂਟ। ਵੈਸੇ ਆਪਣੇ ਮੋਸਟਲੀ ਬਹੁਤ ਸੂਟ ਜਾਂਦੇ ਨੇਗੇ, 45, 40, ਕਦੇ 30 ਹਨਾ ਬਾਹਰ ਸੂਟ ਜਾਂਦੇ ਨੇ। USA, Canada, Italy, ਮਤਲਬ ਆਪਣਾ ਹਰ ਕੰਟਰੀ ਦੇ ਵਿੱਚ ਜਿਹੜੇ ਨੇਗੇ ਸੂਟ ਜਾਂਦੇ ਹੀ ਜਾਂਦੇ ਨੇਗੇ। ਪਰ ਮੈਂ ਕਦੇ ਮਤਲਬ ਵੀਡੀਓ 'ਚ ਨਹੀਂ ਦੱਸਿਆ ਹੈਗਾ ਹਨਾ। ਚਲੋ ਅੱਜ ਇਹ ਭੈਣ ਦੇ ਸੂਟ ਨੇਗੇ ਜਿਹੜੇ ਤਿਆਰ ਹੋਏ ਨੇਗੇ। ਇਸ ਤਰ੍ਹਾਂ ਨੈਕ ਰੈਡੀ ਹੋਇਆਗਾ। ਇਹ ਆਪਾਂ ਸਾਰੇ ਡਿਜ਼ਾਈਨ ਨੇਗੇ ਜਿਹੜਾ ਖੁਦ ਰੈਡੀ ਕੀਤੇ ਨੇਗੇ। ਜੇ ਤੁਸੀਂ ਸੇਮ ਫੈਬਰਿਕ ਦੇ ਉੱਪਰ ਇਹ ਰੈਡੀ ਕਰਵਾਉਣਾ ਚਾਹੁੰਦੇ ਹੋ ਸੇਮ ਕਲਰ ਤੇ, ਤਾਂ ਆਪਣੇ ਕੋਲੇ ਹੈਗਾ। ਜਿਹੜਾ ਆਪਾਂ ਸਟੱਫ ਯੂਜ਼ ਕੀਤਾ ਹੈਗਾ, ਲੀਲਨ ਕਾਟਨ ਯੂਜ਼ ਕੀਤੀ ਹੈਗੀ। ਇਹ ਤੇ ਤੁਸੀਂ ਜੇ ਲਾਈਨਿੰਗ ਲਗਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਲਗਵਾ ਸਕਦੇ ਹੋ, ਜੇ ਨਹੀਂ ਲਗਵਾਉਣਾ ਚਾਹੁੰਦੇ ਤਾਂ ਤੁਸੀਂ ਇਦਾਂ ਹੀ ਲੈ ਸਕਦੇ ਹੋ। ਦੇਖੋ ਜੀ, ਸਟਾਰਟਿੰਗ ਦੇ ਵਿੱਚ ਇਹ ਹੋਇਆ ਹੈਗਾ ਨੈਕ ਆਪਾਂ ਵਰਕ ਕੀਤਾ, ਬਹੁਤ ਪਿਆਰਾ ਜਿਹਾ ਨੈਕ ਵਰਕ ਕੀਤਾ ਹੈਗਾ।
ਕੰਮ ਹੈਗਾ ਜਿਹੜਾ ਇਹਦੇ ਵਿੱਚ ਸਾਰਾ ਆਰੀ ਦਾ ਹੋਇਆ ਹੋਇਆ, ਪਫ ਦਾ ਕੋਈ ਕੰਮ ਨਹੀਂ ਹੋਇਆ ਹੋਇਆ। ਤੁਸੀਂ ਨੇੜੇ ਤੋਂ ਦੇਖ ਸਕਦੇ ਹੋਗੇ, ਕੰਮ ਦੀ ਫਿਨਿਸ਼ਿੰਗ ਹੈ ਜਿਹੜੀ ਚੈੱਕ ਕਰ ਸਕਦੇ ਹੋਗੇ। ਇਹ ਨਹੀਂ ਹੈਗਾ ਇੱਕ ਜਾਂ ਦੋ ਕਲਰ ਲਗਾ ਕੇ ਆਪਾਂ ਕੰਮ ਉਹ ਕਰਤਾ, ਮਲਟੀ ਕਲਰ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਹੈਗਾ ਜਿਹੜਾ ਆਪਾਂ ਕੰਮ ਕੀਤਾ ਹੈਗਾ। ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਇਹਦੇ ਕਾਰਨਰ ਤੇ ਫਲਾਰ ਆ ਜਾਣਗੇ। ਤੇ ਇਹ ਜਿਹੜਾ ਫਲਾਰ ਹੈਗਾ, ਮਤਲਬ ਇੱਧਰਲਾ ਫਲਾਰ ਹੈਗਾ, ਤਾਂ ਇਹ ਨਾ ਮਤਲਬ ਥੋੜਾ ਜਿਹਾ ਵੱਡਾ ਹੈਗਾ, ਇਹ ਕਾਰਨਰ ਤੋਂ ਸਟਾਰਟ ਹੁੰਦਾ। ਇਹ ਥੋੜਾ ਜਿਹਾ ਆਪਾਂ ਉੱਪਰ ਪਾਇਆ ਹੈਗਾ ਫਲਾਰ। ਇਹ ਸਾਰਾ ਮਤਲਬ ਘੇਰੇ ਤੇ ਆਜੂ। ਬਾਕੀ ਇਹ ਸਿਲਾਈ ਹੋ ਕੇ ਆਉਣਗੇ ਸੂਟ। ਦੁਬਾਰਾ ਮੈਂ ਰਿਪੀਟ ਵੀ ਆਪਾਂ ਕਿੱਦਾਂ ਸਟਿਚਿੰਗ ਕਰਵਾਈ ਹੈਗੀ, ਆਪਾਂ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ। ਇਹ ਮਤਲਬ ਘੇਰੇ ਤੇ ਆ ਜਾਣਗੇ, ਠੀਕ ਹੈ ਜੀ। ਕੋਈ ਸਲਵਾਰ ਤੇ ਕੰਮ ਨਹੀਂ ਹੈਗਾ। ਤੇ ਪਲੱਸ ਇਹਦੇ ਵੀ ਮਤਲਬ ਬਾਹਾਂ ਤੇ, ਬਾਹਾਂ ਤਾਂ ਦੇਖੋ ਹੁੰਦੀਆਂ ਹੀ ਨੇਗੀਆਂ ਹਨਾ। ਤੇ ਬਾਹਾਂ ਆਪਾਂ ਥੋੜੀਆਂ ਜਿਹੀਆਂ ਆਪਾਂ ਹੈਵੀ ਰੱਖਤੀਆਂ ਕਿਉਂਕਿ ਇਹਦੀ ਲੁੱਕ ਹੈਗੀ ਬਹੁਤ ਜ਼ਿਆਦਾ ਸੋਹਣੀ ਆਊਗੀ। ਦੇਖੋ ਆਰੀ ਦੇ ਵਿੱਚ ਕੰਮ ਕੀਤਾ ਜਿਹੜਾ ਇਹ ਮਤਲਬ ਕੱਟ ਹੈਗਾ ਇਹਦੇ ਵਿੱਚ, ਜਦੋਂ ਇਹ ਸਿਲਾਈ ਹੋ ਕੇ ਆ ਗਿਆ ਉਦੋਂ ਤੁਹਾਨੂੰ ਪ੍ਰੋਪਰ ਡਿਜ਼ਾਈਨ ਹੈ ਜਿਹੜਾ ਪਤਾ ਲੱਗੂਗਾ। ਇਹ ਜਿਹੜਾ ਕੱਟ ਹੈਗਾ ਇਦਾਂ ਹੀ ਕੱਟ ਪੈ ਕੇ ਹਨਾ, ਇੱਥੋਂ ਮਤਲਬ ਓਪਨ ਰਹਿ ਜਾਣਗੀਆਂ ਬਾਹਾਂ। ਦੇਖੋ ਇਹ ਸਾਰਾ ਬਾਜੂ ਦਾ ਕੰਮ ਆ ਜਾਊਗਾ। ਬਾਹਾਂ ਤੇ ਆਪਾਂ ਜਿਹੜਾ ਕੰਮ ਹੈਗਾ, ਵਰਕ ਹੈਗਾ, ਥੋੜਾ ਜਿਹਾ ਮਤਲਬ ਹੈਵੀ ਕੀਤਾ ਹੈਗਾ। ਬਾਹਾਂ ਦਾ ਕੰਮ ਤੁਸੀਂ ਦੇਖੋ, ਆਪਾਂ ਪੌਣੀ ਬਾਂਹ ਰੱਖਦੇ ਹਾਂ, ਉੱਪਰ ਤੱਕ ਜਾਊਗਾ, ਸ਼ੋਲਡਰ ਤੱਕ। ਲਓ ਜੀ, ਪਹਿਲਾ ਸੂਟ ਇਹ ਸੀਗਾ। ਜੇ ਤੁਸੀਂ ਸੇਮ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਤੋਂ WhatsApp ਤੇ ਪ੍ਰਾਈਸ ਲੈ ਸਕਦੇ ਹੋਗੇ, ਤਾਂ ਸੇਮ ਫੈਬਰਿਕ ਤੇ ਰੈਡੀ ਹੋ ਜਾਊਗਾ, ਠੀਕ ਹੈ। ਦੁਪੱਟਾ ਵਗੈਰਾ ਜੇ ਤੁਸੀਂ ਕਹੋਗੇ ਆਪਾਂ ਲਗਾ ਕੇ ਦੇ ਦਾਂਗੇ। ਜੇ ਤੁਹਾਨੂੰ ਨਹੀਂ ਚਾਹੀਦਾ ਹੈਗਾ, ਤੁਸੀਂ ਵਿਦਆਊਟ ਦੁਪੱਟਾ ਵੀ ਸੂਟ ਨੇਗੇ ਜਿਹੜੇ ਵਰਕ ਕਰਵਾ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਆਪਾਂ ਕੀਤਾ ਹੈਗਾ ਬਰਬਰੀ ਕਾਟਨ ਦੇ ਉੱਪਰ ਰੈਡੀ। ਨਾਲ ਨਾਲ ਮੈਂ ਤੁਹਾਨੂੰ ਸਟੱਫ ਵੀ ਦੱਸੀ ਜਾਊਂਗੀ ਵੀ ਆਪਾਂ ਕਾਤੇ ਕਾਤੇ ਇਹ ਰੈਡੀ ਕੀਤੇ ਨੇਗੇ। ਬਰਬਰੀ ਕਾਟਨ ਤੇ ਆਪਾਂ ਰੈਡੀ ਕੀਤਾ ਹੈਗਾ। ਇਹ ਹੈਗਾ ਸੀਗਾ ਕਸਟਮਰ ਦਾ ਖੁਦ ਦਾ ਡਿਜ਼ਾਈਨ ਸੀਗਾ ਤੇ ਉਹਨਾਂ ਨੇ ਭੇਜਿਆ ਸੀਗਾ। ਆਪਾਂ ਇਹ ਦੇਖੋ ਕੰਮ ਕਿੰਨਾ ਜ਼ਿਆਦਾ ਸੋਹਣਾ ਕੀਤਾ। ਕੰਮ ਇਹ ਵੀ ਆਪਾਂ ਸਾਰਾ ਆਰੀ ਦੇ ਵਿੱਚ ਕੀਤਾ ਹੈਗਾ। ਇਹਦੇ ਵਿੱਚ ਵੀ ਆਪਾਂ ਕਿੰਨੇ ਕਲਰ ਐਡ ਕੀਤੇ ਨੇਗੇ ਤੁਸੀਂ ਦੇਖ ਸਕਦੇ ਹੋਗੇ। ਇਹ ਆਜੂਗਾ ਜੀ ਨੈਕ ਦਾ ਕੰਮ ਆਜੂਗਾ, ਠੀਕ ਹੈ ਜੀ। ਕੰਮ ਤੁਸੀਂ ਨੇੜੇ ਤੋਂ ਦੇਖ ਲਓ। ਕਾਟਨ ਦੇ ਸੂਟ ਬਹੁਤ ਜ਼ਿਆਦਾ ਮਤਲਬ ਸੋਹਣੇ ਤਿਆਰ ਹੁੰਦੇ ਨੇਗੇ ਵਰਕ ਵਗੈਰਾ। ਤੇ ਨਾਲ ਦੇਖੋ ਸੈਂਟਰ ਪੈਨਲ ਆ ਜਾਣਗੇ, ਦੇਖੋ ਸਾਈਡ ਤੇ ਬੂਟੀਆਂ ਆ ਜਾਣਗੀਆਂ, ਇਹ ਸਾਰੀਆਂ ਹਿੱਪ ਤੇ ਆ ਜਾਣਗੀਆਂ। ਤੇ ਪਲੱਸ ਇਹਦੀਆਂ ਬਾਹਾਂ ਨੇਗੀਆਂ, ਇਸ ਤਰ੍ਹਾਂ ਦੇਖੋ ਡਿਜ਼ਾਈਨ ਕੀਤੀਆਂ ਨੇ ਆਪਾਂ। ਲਓ ਜੀ, ਬਾਜੂ ਦਾ ਤੁਸੀਂ ਵਰਕ ਦੇਖ ਸਕਦੇ ਹੋਗੇ। ਕੰਮ ਹੈ ਜਿਹੜਾ ਤੁਹਾਨੂੰ ਨੀਟ ਐਂਡ ਕਲੀਨ ਮਿਲੂਗਾ। ਦੇਖੋ, ਲਓ ਜੀ, ਇਹ ਬਾਹਾਂ ਤੇ ਕੰਮ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਇਹਦੀ ਸਲਵਾਰ ਤੇ ਕੋਈ ਵੀ ਆਪਾਂ ਵਰਕ ਨਹੀਂ ਕਰਵਾਇਆ ਹੈਗਾ। ਇਹ ਜਾਊਗਾ ਜੀ ਵਿਦਆਊਟ ਸਟਿਚਿੰਗ ਸੂਟ ਜਾਊਗਾ। ਜੇ ਆਪਣੇ ਕੋਲੇ ਸਿਲਾਈ ਹੋਇਆ ਤਾਂ ਆਪਾਂ ਜ਼ਰੂਰ ਰਿਪੀਟ ਤੁਹਾਨੂੰ ਸਟਿਚਿੰਗ ਦੀ ਵੀ ਨਾਲ ਦਵਾਂਗੇ ਵੀ ਕਿੱਦਾਂ ਆਪਾਂ ਸਟਿਚਿੰਗ ਕਰ ਦਿਆਂਗੇ ਹਨਾ ਸੂਟਾਂ ਦੀ। ਇਹ ਮਤਲਬ ਵਿਦਆਊਟ ਸਟਿਚਿੰਗ ਸੂਟ ਜਾਊਗਾ। ਲਓ ਜੀ, ਸੈਕਿੰਡ ਸੂਟ ਇਹ ਸੀਗਾ।
ਲਓ ਜੀ, ਥਰਡ ਸੂਟ ਹੈਗਾ ਗਾ, ਫਿਰ ਆਪਾਂ ਇਹ ਲੀਲਨ ਤੇ ਰੈਡੀ ਕੀਤਾ ਹੈਗਾ। ਇਹ ਬਹੁਤ ਮਤਲਬ ਸੋਬਰ ਜਿਹਾ ਆਪਾਂ ਸੂਟ ਆ ਜਿਹੜਾ ਤਿਆਰ ਕਰਵਾਇਆ ਹੈਗਾ। ਲਓ ਜੀ, ਸੇਮ ਤੁਹਾਨੂੰ ਮਤਲਬ ਇਹਦੇ ਵਿੱਚ ਕਲਰ ਮਿਲ ਜੂਗਾ। ਲਓ ਜੀ, ਸਿਰਫ ਆਪਾਂ ਇਹਦਾ ਇੱਕ ਹੀ ਹੈਗਾ, ਕੱਲਾ ਨੈਕ ਤੇ ਵਰਕ ਕੀਤਾ ਹੈਗਾ ਤੇ ਇੱਕ ਬਾਵਾਂ ਨੇਗੀਆਂ। ਬਾਵਾਂ ਤੇ ਆਪਾਂ ਇਸ ਤਰ੍ਹਾਂ ਇਹ ਜਿਹੜਾ ਕੰਮ ਹੈਗਾ ਸਾਰਾ ਪਫ ਦਾ ਹੋਇਆ ਹੋਇਆ ਹੈਗਾ, ਮਸ਼ੀਨ ਵਰਕ ਹੋਇਆ ਹੈਗਾ ਥ੍ਰੈਡ ਦਾ। ਦੇਖੋ ਕੰਮ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨੇੜੇ ਤੋਂ ਮੈਂ ਤੁਹਾਨੂੰ ਦਿਖਾ ਦਿੰਨੀ ਆ, ਨੀਟ ਐਂਡ ਕਲੀਨ ਹੈਗਾ ਕੰਮ। ਲਓ ਜੀ, ਇਸ ਤਰ੍ਹਾਂ ਹੈਗਾ ਜੀ, ਨੈਕ ਤੇ ਵਰਕ ਹੋਇਆ ਹੋਇਆ ਹੈਗਾ। ਨੈਕ ਤੇ ਵੀ ਆਪਾਂ ਬਹੁਤ ਜ਼ਿਆਦਾ ਸੋਹਣਾ ਜਿਹੜਾ ਕੰਮ ਕੀਤਾ ਹੈਗਾ, ਅਲੱਗ ਜਿਹੇ ਦਾ ਨੈਕ ਬਣਾਇਆ। ਨੈਕ ਤੇ ਵੀ ਕੋਈ ਐ ਨਹੀਂ ਹੈਗਾ ਵੀ ਇਹ ਉੱਪਰ ਉੱਪਰ ਜੇ ਮਤਲਬ ਨੈਕ ਨਾਲ ਚਿਪਿਆ ਜਾਂ ਵਰਕ ਰਹੂਗਾ। ਤੇ ਫੁੱਲ ਸੂਟ ਦੇਖੋ ਇਹ ਬਹੁਤ ਜ਼ਿਆਦਾ ਸੋਹਣਾ ਬਣੂਗਾ, ਨੈਕ ਬਣ ਕੇ ਐਨ ਨੀਚੇ ਤੱਕ ਮਤਲਬ ਕਮਰ ਤੱਕ ਤੁਹਾਡੇ ਨਾ ਇਹ ਵਰਕ ਆਊਗਾ। ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ ਇਹ ਜਦੋਂ ਸਿਲਾਈ ਹੋ ਗਿਆ ਨਾ। ਸੋਬਰ ਜਿਹਾ ਆਪਾਂ ਸੂਟ ਹੈਗਾ ਕੋਈ ਰੈਡੀ ਕਰਵਾਇਆ, ਸਿਰਫ ਨੈਕ ਤੇ ਬਾਹਾਂ ਤੇ ਕੰਮ ਕਰਵਾਇਆ ਹੈਗਾ। ਇਹਦਾ ਵੀ ਤੁਸੀਂ ਮੇਰੇ ਤੋਂ ਪ੍ਰਾਈਸ ਹੈ ਜਿਹੜਾ WhatsApp ਤੇ ਪੁੱਛ ਸਕਦੇ ਹੋਗੇ। ਤੇ ਬਾਕੀ ਇਹਦੇ ਨਾਲ ਦੇ ਜਿਹੜੇ ਕਲਰ ਨੇਗੇ ਸੇਮ ਹੈਗਾ ਆਪਣੇ ਕੋਲੇ, ਜੇ ਤੁਸੀਂ ਸੇਮ ਵੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਕਰਵਾ ਸਕਦੇ ਹੋਗੇ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਫੇਰ ਆਪਾਂ ਜਿਹੜਾ ਗਾ ਸੂਟ ਤਿਆਰ ਕੀਤਾ ਹੈਗਾ ਲੀਲਨ ਤੇ। ਦੇਖੋ ਇਹ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਆਪਾਂ ਤਿਆਰ ਕੀਤਾ ਹੈਗਾ। ਲਓ ਜੀ, ਇਹਦੇ ਨੈਕ ਤੇ ਆਪਾਂ ਕੋਈ ਵਰਕ ਨਹੀਂ ਕਰਵਾਇਆ ਹੈਗਾ ਤੇ ਇਹ ਜਿਹੜੇ ਫਲਾਰ ਨੇਗੇ ਇਹ ਵਾਲੇ ਇਹ ਹਿੱਪ ਤੇ ਆ ਜਾਣਗੇ। ਇਹ ਸਮਰ ਅਕੋਰਡਿੰਗ ਆਪਾਂ ਜਿਹੜੇ ਨੇਗੇ ਡਿਜ਼ਾਈਨ ਰੱਖੇ ਨੇਗੇ ਸਾਰੇ, ਸਮਰ ਦੇ ਵਿੱਚ ਐਵੇਂ ਦੀਆਂ ਚੀਜ਼ਾਂ ਕਾਫੀ ਜ਼ਿਆਦਾ ਸੋਹਣੀਆਂ ਲੱਗਦੀਆਂ ਨੇਗੀਆਂ। ਤੇ ਨੀਚੇ ਆ ਜਾਣਗੇ ਜੀ ਵੱਡੇ ਫਲਾਰ ਆ ਜਾਣਗੇ। ਇਹ ਵੀ ਮਤਲਬ ਆਪਣਾ ਡਿਜ਼ਾਈਨ ਹੈਗਾ, ਖੁਦ ਆਪਾਂ ਰੈਡੀ ਕੀਤਾ ਹੈਗਾ। ਇਦਾਂ ਕੁਛ ਹਨਾ ਡਿਫਰੈਂਟ ਜਿਹੀ ਲੁੱਕ। ਇਹ ਵੀ ਜਦੋਂ ਸਿਲਾਈ ਹੋ ਕੇ ਆ ਗਿਆ ਤੁਹਾਡੇ ਨਾਲ ਪਿਕ ਜ਼ਰੂਰ ਸ਼ੇਅਰ ਕਰਾਂਗੇ ਜਦੋਂ ਸਟਿਚ ਹੋ ਕੇ ਆ ਗਿਆ। ਤੇ ਇਦਾਂ ਇਹ ਆ ਜਾਣਗੇ ਜੀ ਘੇਰੇ ਤੇ ਚਾਕਾਂ ਤੇ ਫਲਾਰ, ਨਾਲੇ ਘੇਰੇ ਤੇ ਆਉਣਗੇ ਨਾਲੇ ਚਾਕਾਂ ਤੇ, ਮਤਲਬ ਸਾਈਡ ਤੇ ਕਾਰਨਰ ਤੇ ਆਉਣਗੇ, ਉੱਪਰ ਨੂੰ ਜਾਣਗੇ ਇਹ। ਤੇ ਉਸ ਤੋਂ ਬਾਅਦ ਆ ਜਾਣਗੇ ਜੀ ਇਹ ਹਿੱਪ ਤੇ ਆ ਜਾਣਗੇ ਫੁੱਲ। ਤੇ ਕਾਫੀ ਜ਼ਿਆਦਾ ਸੋਹਣਾ ਦੇਖੋ ਇਹ ਸੂਟ ਬਣਿਆ ਹੋਇਆ ਹੈਗਾ, ਗ੍ਰੇਸ ਵੀ ਬਹੁਤ ਜ਼ਿਆਦਾ ਸੋਹਣੀ ਆ ਰਹੀ ਹੈਗੀ ਸੂਟ। ਇਹਨੂੰ ਤੁਸੀਂ ਜਾਰਜਟ ਤੇ ਰੈਡੀ ਕਰਵਾ ਲਓ, ਕੋਈ ਵੀ ਤੁਸੀਂ ਜੇ ਤੁਸੀਂ ਵਿੰਟਰ ਵਾਲੇ ਸਟੱਫ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ ਉਹ ਤੇ ਕਰਵਾ ਲਓ, ਕੋਈ ਵੀ ਤੁਸੀਂ ਕਰੇਪ ਤੇ ਰੈਡੀ ਕਰਵਾਉਣਾ ਹੈਗਾ ਉਹ ਤੇ ਕਰਵਾ ਲਓ। ਹਰ ਇੱਕ ਦਾ ਦੇਖੋ ਮੈਂ ਵੀਡੀਓ ਦੇ ਵਿੱਚ ਕਾਫੀ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਵੀ ਤੁਸੀਂ ਵੀਡੀਓ ਦੇ ਵਿੱਚ ਪ੍ਰਾਈਸ ਮੈਂਸ਼ਨ ਕਰਿਆ ਕਰੋ, ਦੱਸਿਆ ਕਰੋ ਨਾ। ਪ੍ਰਾਈਸ ਆਪਾਂ ਤਾਂ ਨਹੀਂ ਉਹ ਕਰਦੇ ਹੈਗੇ, ਕਈ ਭੈਣਾਂ ਦੇ ਮੈਸੇਜ ਮਤਲਬ 50% ਭੈਣਾਂ ਦੇ ਮੈਸੇਜ ਇਹ ਆਉਣਗੇ ਵੀ ਸਾਡਾ ਇਹ ਸੂਟ ਹੈ ਜਿਹੜਾ ਜਾਰਜਟ ਤੇ ਰੈਡੀ ਕਰ ਦਿਓ, ਕਿਉਂਕਿ ਉਹ ਪ੍ਰਾਈਸ ਦਾ ਫਰਕ ਪੈ ਜਾਂਦਾ ਹੈਗਾ। ਕਾਫੀ ਭੈਣਾਂ ਕਹਿਣਗੇ ਸਾਡਾ ਪਿਓਰ ਦਾ ਸਟੱਫ ਲਾ ਦਿਓ, ਕਾਫੀ ਕਹਿਣਗੇ ਵੀ ਸਾਨੂੰ ਸੈਮੀ ਦੇ ਵਿੱਚ ਇਹ ਵਾਲਾ ਸਟੱਫ ਲਾ ਦਿਓ, ਕਿਉਂਕਿ ਕਿੰਨੀ ਕੁਆਲਿਟੀ ਹੁੰਦੀ ਹੈ ਸਟੱਫ ਦੇ ਵਿੱਚ, ਤਾਂ ਕਰਕੇ ਹਰ ਇੱਕ ਨਾਲ ਉਹਦਾ ਰੇਟ ਹੈਗਾ ਜਿਹੜਾ ਚੇਂਜ ਹੋ ਜਾਂਦਾ ਹੈਗਾ। ਲਓ ਜੀ, ਇਹ ਇੱਦਾਂ ਰਹੂਗਾ ਤੇ ਇਹਦੀਆਂ ਬਾਜੂ ਤੇ ਉੱਪਰ ਵਰਕ ਹੈਗਾ ਉਹ ਵੀ ਦਿਖਾ ਦਿੰਨੇ ਆਂਗੇ। ਤੇ ਇਦਾਂ ਹੀ ਜਿਹੜੇ ਹਿੱਪ ਤੇ ਫਲਾਰ ਨੇਗੇ ਸੇਮ ਬਾਵਾਂ ਤੇ ਕੰਮ ਆ ਜਾਊਗਾ ਉਹਦਾ। ਲਓ ਜੀ, ਇਦਾਂ।
ਇਹਨੂੰ ਤੁਸੀਂ ਕੋਈ ਵੀ, ਤੁਸੀਂ ਜਿੱਦਾਂ ਕਿ ਮੈਂ ਕੱਲ ਪਿੰਕ ਸੂਟ ਵੀਅਰ ਕੀਤਾ ਸੀਗਾ, ਤੁਸੀਂ ਉਹ ਸਟੱਫ ਤੇ ਵੀ ਇਹਨੂੰ ਰੈਡੀ ਕਰਵਾ ਸਕਦੇ ਹੋਗੇ। ਕੋਈ ਉਦਾਂ ਦਾ ਹੋਰ ਸਟਾਈਲ ਦੇ ਵਿੱਚ ਸਟੱਫ ਆ ਜਾਊਗਾ ਹਨਾ, ਉਦਾਂ ਮਤਲਬ ਤੁਸੀਂ ਇਹਨਾਂ ਨੂੰ ਤਿਆਰ ਕਰਵਾ ਸਕਦੇ ਹੋ। ਲਓ ਜੀ, ਨੈਕਸਟ ਸੂਟ ਹੈਗਾ ਆਪਾਂ ਰੰਗੀਲਾ ਸਿਲਕ ਦੇ ਉੱਪਰ ਤਿਆਰ ਕੀਤਾ ਹੈਗਾ। ਇਹ ਵਾਲਾ ਜਿਹੜਾ ਸੂਟ ਹੈਗਾ, ਇਹਦੇ ਨਾਲ ਦਾ ਤੁਹਾਨੂੰ ਸੇਮ ਮਤਲਬ ਹੋਰ ਫੈਬਰਿਕ ਦੇ ਮਤਲਬ ਇਹਦੇ ਵਿੱਚ ਕਲਰ ਹੈਗੇ ਨੇ ਬਹੁਤ, ਉਹ ਤੇ ਵੀ ਤਿਆਰ ਕਰਵਾ ਸਕਦੇ ਹੋ। ਸੇਮ ਕਲਰ ਵੀ ਹੈਗਾ ਗਾ ਆਪਣੇ ਕੋਲੇ ਰੰਗੀਲਾ ਸਿਲਕ ਦੇ ਵਿੱਚ। ਇਸ ਤਰ੍ਹਾਂ ਆਪਾਂ ਦੇਖੋ ਬਹੁਤ ਪਿਆਰਾ ਜਿਹਾ ਆਪਾਂ ਘੇਰਾ ਵਰਕ ਕੀਤਾ ਹੈਗਾ। ਲਓ ਜੀ, ਦੇਖੋ ਘੇਰੇ ਤੇ ਇਹ ਵੀ ਆਪਾਂ ਆਪਣਾ ਖੁਦ ਦਾ ਡਿਜ਼ਾਈਨ ਹੈਗਾ, ਇਹ ਆਪਾਂ ਖੁਦ ਦਾ ਡਿਜ਼ਾਈਨ ਬਣਾਇਆ ਹੈਗਾ ਆਪਣੇ ਬੁਟੀਕ ਦਾ। ਇਦਾਂ ਇਹ ਘੇਰਾ ਵਰਕ ਆ ਜਾਊਗਾ, ਵਿੱਚ ਡਾਟਸ ਵਗੈਰਾ ਕੁਛ ਨਹੀਂ ਹੈਗੇ ਤੇ ਇਦਾਂ ਮਤਲਬ ਇਹ ਆ ਜਾਣਗੀਆਂ ਬਾਹਾਂ। ਦੇਖੋ ਜੀ, ਬਾਹਾਂ ਤੇ ਕੰਮ ਆ ਜਾਊਗਾ। ਇਹ ਜਿਹੜਾ ਸਟੱਫ ਹੈਗਾ ਕਾਫੀ ਜ਼ਿਆਦਾ ਵਧੀਆ ਜਾਰਜਟ ਦੀ ਤਰ੍ਹਾਂ ਹੈਗਾ ਤੇ ਬਹੁਤ ਜ਼ਿਆਦਾ ਸੋਹਣੀ ਇਹਦੀ ਫਿਟਿੰਗ ਵਗੈਰਾ ਆਉਂਦੀ ਹੈ। ਤੇ ਵੈਸੇ ਤਾਂ ਦੇਖੋ ਮੈਂ ਕਾਟਨ ਦਾ ਸੂਟ ਪਾਈ ਹੋਈ ਬੈਠੀ ਹੈਗੀ, ਇਹ ਵੀ ਮਤਲਬ ਬਹੁਤ ਵਧੀਆ ਲੱਗਦੇ ਨੇਗੇ। ਤੇ ਇਦਾਂ ਬਸ ਇਹ ਸੂਟ ਹੈਗਾ, ਇਹਨੂੰ ਤੁਸੀਂ ਕੋਈ ਵੀ ਫੈਬਰਿਕ ਤੇ ਤਿਆਰ ਕਰਾ ਲਓ, ਕਾਟਨ ਤੇ ਕਰਾ ਲਓ, ਇਹੀ ਸੇਮ ਵਰਕ ਤੁਸੀਂ ਕਾਟਨ ਤੇ ਵੀ ਹੋ ਜਾਊਗਾ। ਲਓ ਜੀ, ਨੈਕਸਟ ਸੂਟ ਹੈਗਾ ਜੀ ਚੈੱਕ ਬਰਬਰੀ ਦੇ ਵਿੱਚ, ਸਿਰਫ ਆਪਾਂ ਇੱਕ ਕਲਰ ਦਾ ਥ੍ਰੈਡ ਲਗਾ ਕੇ ਆਰੀ ਦੇ ਵਿੱਚ ਆਪਾਂ ਜਿਹੜਾ ਇਹ ਕੰਮ ਕੀਤਾ ਹੈਗਾ। ਇਦਾਂ ਬਸ ਇਹ ਸੈਂਟਰ ਪੈਨਲ ਨੇਗੇ ਸਾਰਾ, ਇਹ ਦੇਖੋ ਫਿਰ ਇਹ ਫਲਾਰ ਆ ਜਾਊਗਾ ਤੇ ਫਿਰ ਇਹ ਨੀਚੋਂ ਆਪਾਂ ਥੋੜਾ ਜਿਹਾ ਘੇਰਾ ਬਣਾ ਕੇ ਇਸ ਤਰ੍ਹਾਂ ਆਪਾਂ ਇਹ ਰੱਖਿਆ ਗਿਆ ਇੱਧਰ ਫਲਾਰ, ਤੇ ਬਾਹਾਂ ਤੇ ਕੰਮ ਆ ਜਾਊਗਾ ਸੇਮ। ਲਓ ਜੀ, ਬਾਹਾਂ ਤੇ ਆਪਾਂ ਥੋੜਾ ਜਿਹਾ ਹੈਵੀ ਕੰਮ ਕਰਤਾ ਤੇ ਇਦਾਂ ਆ ਜਾਊਗਾ ਬਾਹਾਂ ਤੇ ਵਰਕ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਟੂ ਟੋਨ ਪਸ਼ਮੀਨੇ ਤੇ ਹੈਗਾ ਜਿਹੜਾ ਆਪਾਂ ਮਤਲਬ ਇਹ ਪਾਰਸਲ ਹੈ ਜਿਹੜਾ ਬਾਹਰ ਜਾਊਗਾ, ਆਪਾਂ ਰੈਡੀ ਕੀਤਾ। ਇਸ ਤਰ੍ਹਾਂ ਆਪਾਂ ਨੈਕ ਬਣਾਇਆ ਹੈਗਾ, ਦੇਖੋ ਕਾਫੀ ਜ਼ਿਆਦਾ ਸੋਹਣਾ, ਤੇ ਪਲੱਸ ਆਪਾਂ ਘੇਰਾ ਵਰਕ ਕੀਤਾ ਹੈਗਾ। ਦੇਖੋ ਇਦਾਂ, ਦੇਖੋ ਕਿੰਨਾ ਜ਼ਿਆਦਾ ਸੋਹਣਾ ਵਿੱਚ ਬਾਦਲੇ ਦਾ ਕੰਮ ਹੋਇਆ ਹੋਇਆ, ਜਰੀ ਦਾ ਹੋਇਆ ਹੋਇਆ ਹੈਗਾ ਤੇ ਥ੍ਰੈਡ ਵਗੈਰਾ ਬਹੁਤ ਜ਼ਿਆਦਾ ਸੋਹਣਾ, ਤੇ ਵਿੱਚ ਆਹ ਗੋਟੇ ਦੀਆਂ ਲੇਅਰਸ ਬਣਾਈਆਂ ਹੋਈਆਂ ਨੇ ਜਾਂ ਫਲਾਰ ਤੇ ਦੇਖੋ ਸਾਰਾ ਇਹ ਗੋਟਾ ਹੈਗਾ। ਲਓ ਜੀ, ਇਸ ਤਰ੍ਹਾਂ ਹੀ ਨੈਕ ਆ ਜਾਊਗਾ। ਕੰਮ ਤੁਸੀਂ ਦੇਖ ਸਕਦੇ ਹੋ। ਇਹਨੂੰ ਤੁਸੀਂ ਕਾਟਨ ਤੇ ਬਣਾ ਸਕਦੇ ਹੋ, ਕਰੇਪ ਤੇ ਬਣਾ ਸਕਦੇ ਹੋ, ਜਾਂ ਜਿੱਦਾਂ ਮੇਰੇ ਪਿੰਕ ਸੂਟ ਵੀਅਰ ਕੀਤਾ ਹੋਇਆ ਸੀਗਾ ਇਹ ਡਿਜ਼ਾਈਨ ਉੱਤੇ ਵੀ ਕਾਫੀ ਜ਼ਿਆਦਾ ਸੋਹਣਾ ਲੱਗੂਗਾ। ਬਟ ਤੁਸੀਂ ਘੇਰਾ ਬਣਾਉਣਾ ਹੋਊਗਾ ਬਣਾ ਲਿਓ, ਘੇਰੇ ਦੀ ਜਗ੍ਹਾ ਤੇ ਤੁਸੀਂ ਬਾਹਾਂ ਤੇ ਕੰਮ ਕਰ ਲਿਓ, ਕਰਾ ਲਿਓ। ਦੇਖੋ ਬਾਹਾਂ ਇਸ ਤਰ੍ਹਾਂ ਨੇਗੀਆਂ, ਐਵੇਂ ਦੀ ਆਪਾਂ ਬਾਹਾਂ ਰੈਡੀ ਕੀਤੀਆਂ ਨੇਗੀਆਂ। ਕਾਫੀ ਜ਼ਿਆਦਾ ਦੇਖੋ ਟੂ ਟੋਨ ਪਸ਼ਮੀਨੇ ਤੇ ਕਾਫੀ ਜ਼ਿਆਦਾ ਸੋਹਣਾ ਹੈਗਾ ਜਿਹੜਾ ਮਤਲਬ ਕਲਰ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਉੱਠਿਆ ਹੈਗਾ। ਇਹਨੂੰ ਤੁਸੀਂ ਪਾਰਟੀ ਵੇਅਰ ਸੂਟ ਜਿੱਦਾਂ ਮਰਜ਼ੀ ਪਾ ਸਕਦੇ ਹੋਗੇ।
ਇਸ ਤੋਂ ਬਾਅਦ ਆ ਜਾਊਗਾ ਜੀ ਨੈਕਸਟ ਸੂਟ ਹੈਗਾ। ਇਹ ਆਪਾਂ ਕੀਤਾ ਜੀ ਕ੍ਰਸ਼ ਕਾਟਨ ਦੇ ਉੱਪਰ ਰੈਡੀ। ਲਓ ਜੀ, ਆਲ ਓਵਰ ਸੂਟ ਹੈਗਾ। ਇਹਦੇ ਨਾਲ ਦਾ ਇੱਕ ਸੂਟ ਹੋਰ ਅਵੇਲੇਬਲ ਹੈਗਾਗਾ। ਇਸ ਤਰ੍ਹਾਂ ਦੇਖੋ, ਇਹਦੇ ਆਪਾਂ ਘੇਰੇ ਤੇ ਬਣਾਇਆ ਹੈਗਾ ਡਿਜ਼ਾਈਨ, ਥੋੜਾ ਜਿਹਾ ਆਪਾਂ ਇਦਾਂ ਦਿੱਤਾ ਡਿਜ਼ਾਈਨ। ਦੇਖੋ, ਇਹਨੂੰ ਕਾਫੀ ਜ਼ਿਆਦਾ ਸੋਹਣੇ ਬਣ ਜਾਂਦੇ ਨੇ ਪ੍ਰਿੰਟ ਸੂਟ ਇਦਾਂ ਤੁਸੀਂ ਜੇ ਡਿਜ਼ਾਈਨ ਕਰਾਉਣੇ ਹੋਗੇ। ਇਦਾਂ ਦੇਖੋ ਆਪਾਂ ਡਿਜ਼ਾਈਨ ਦਿੱਤਾ ਹੈਗਾ ਤੇ ਪਲੱਸ ਨਾਲ ਹੀ ਸੇਮ ਜਿੱਦਾਂ ਘੇਰੇ ਤੇ ਵਰਕ ਹੋਇਆ ਹੋਇਆ ਹੈਗਾ, ਨਾਲ ਬਾਹਾਂ ਤੇ ਕੰਮ ਹੋਇਆ ਹੋਇਆ ਹੈਗਾ। ਲਓ ਜੀ, ਇਦਾਂ ਮਤਲਬ ਕੋਈ ਵੀ ਪ੍ਰਿੰਟ ਸੂਟ ਹੁੰਦਾ, ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਡਿਜ਼ਾਈਨ ਕਰਵਾ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਆ ਜਾਊਗਾ ਜੀ, ਪੈਚ ਵਰਕ ਲਗਾਇਆ ਹੈਗਾ ਆਪਾਂ। ਰਸਟ ਕਲਰ ਦਾ ਸੂਟ ਹੈ, ਇਹ ਤੇ ਆਪਾਂ ਪੈਚ ਲਗਾ ਕੇ ਜਿਹੜਾ ਕੰਮ ਕੀਤਾ ਹੈਗਾ। ਤੁਸੀਂ ਇਹ ਵੀ ਆਪਾਂ ਨਿਊ ਡਿਜ਼ਾਈਨ ਬਣਾਇਆ ਹੈਗਾ ਪੈਚ ਵਾਲਾ। ਦੇਖੋ, ਇਸ ਤਰ੍ਹਾਂ ਆਪਾਂ ਡਿਜ਼ਾਈਨ ਦਿੱਤਾ ਹੈਗਾ ਇਹਨਾਂ। ਲਓ ਜੀ, ਦੇਖ ਸਕਦੇ ਹੋ ਤੁਸੀਂ ਡਿਜ਼ਾਈਨ ਹੈ ਜਿਹੜਾ ਨਿਊ ਜਿਹਾ ਸਟਾਈਲਿਸ਼ ਜਿਹਾ ਡਿਜ਼ਾਈਨ ਹੈ। ਇਸ ਤਰ੍ਹਾਂ ਪੈਚ ਲਗਾ ਕੇ ਇਹ ਨਾਲੇ ਮਤਲਬ ਇਹ ਘੇਰੇ ਤੇ ਆ ਜਾਊਗਾ ਤੇ ਇਹ ਹਿੱਪ ਤੇ ਜਾਣਗੇ ਸਾਰੇ ਫਲਾਰ, ਹਿੱਪ ਦਾ ਕੰਮ ਕੀਤਾ ਹੋਇਆ ਹੈਗਾ ਤੇ ਨਾਲ ਹੀ ਬਾਹਾਂ ਤੇ ਆ ਜਾਊਗਾ ਇਸ ਤਰ੍ਹਾਂ। ਬਾਕੀ ਇਹ ਸਿਲਾਈ ਹੋਊਗਾ, ਇਹ ਵੀ ਸੂਟ ਜਦੋਂ ਸਿਲਾਈ ਹੋ ਗਿਆ ਆਪਾਂ ਤੁਹਾਨੂੰ ਫੇਰ ਮਤਲਬ ਇੱਕ ਵਾਰ ਰਿਪੀਟ ਤੁਹਾਨੂੰ ਜ਼ਰੂਰ ਦਿਖਾ ਦਾਂਗੇ ਵੀ ਸਿਲਾਈ ਹੋ ਕੇ ਕਿੱਦਾਂ ਦੇ ਸੂਟ ਬਣੇ ਨੇਗੇ। ਕੋਈ ਵੀ ਤੁਸੀਂ ਸਾਡੇ ਨਾਲ ਆਪਣਾ ਡਿਜ਼ਾਈਨ ਸ਼ੇਅਰ ਕਰਕੇ ਸੂਟ ਰੈਡੀ ਕਰਵਾ ਸਕਦੇ ਹੋ, ਜਾਂ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ 5-7 ਦਿਨਾਂ ਬਾਅਦ ਵੀ ਵਰਕ ਵਾਲੇ ਸੂਟਾਂ ਦੀਆਂ, ਕਿਉਂਕਿ ਰੈਡੀ ਹੋਣ ਨੂੰ ਟਾਈਮ ਲੱਗ ਜਾਂਦਾ। 5-7 ਦਿਨਾਂ ਬਾਅਦ ਆਪਣੇ 10 ਕੁ ਸੂਟ ਕਈ ਵਾਰ ਮਤਲਬ 7-8 ਰੈਡੀ ਹੋ ਕੇ ਆ ਜਾਂਦੇ ਨੇਗੇ ਤੇ ਫਿਰ ਆਪਾਂ ਵੀਡੀਓ ਪਾਉਂਦੇ ਹੁੰਦੇ ਆਂਗੇ। ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਪ੍ਰਾਈਸ ਪੁੱਛ ਕੇ ਤੁਸੀਂ ਕੋਈ ਵੀ ਫੈਬਰਿਕ ਤੇ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਤੁਸੀਂ ਆਪਣਾ ਵੀ ਡਿਜ਼ਾਈਨ ਸਾਡੇ ਨਾਲ ਸ਼ੇਅਰ ਕਰ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।